ਦਾ ਅਰਥ ਹੁੰਦਾ ਵਾ ਵੀ ਚੜ੍ਹਦੀ ਕਲਾ ਦਾ ਪ੍ਰਤੀਕ। ਹੋਲਾ ਜ਼ੁਲਮ ਦੇ ਉੱਤੇ ਜਿਹੜਾ ਜ਼ੁਲਮ ਹੁੰਦਾ ਨਾ, ਉਹਦਾ ਟਾਕਰਾ ਕਰਨਾ, ਉਹਦਾ ਵੀ ਸ਼ਬਦ ਹੈ ਹੋਲੇ ਦੇ ਵਿੱਚ। ਹੁੰਦਾ ਜਦੋਂ ਤੁਸੀਂ ਜਾ ਕੇ ਤੁਸੀਂ ਰੁਕ ਜਾਂਦੇ ਹੋ ਕਿਤੇ, ਚੜ੍ਹਾਈ ਕਰਕੇ ਜਾਂਦੇ ਹੋ, ਫਿਰ ਰੁਕਦੇ ਹੋ, ਟਿਕਾਣਾ ਕਰਦੇ ਹੋ, ਉਹਨੂੰ ਮਹੱਲਾ ਕਿਹਾ ਜਾਂਦਾ ਸੀਗਾ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਮਹਾਰਾਜ ਨੇ ਇੱਕ ਵਿਲੱਖਣਤਾ ਪੈਦਾ ਕਰਨ ਦੇ ਵਾਸਤੇ ਇੱਕ ਜਿਹੜਾ ਹੋਲੇ ਮਹੱਲੇ ਦਾ ਕਨਸੈਪਟ ਸ਼ੁਰੂ ਕੀਤਾ ਸੀ। ਸ਼ਸਤਰਧਾਰੀ ਹੋ ਕੇ ਜਿਹੜੇ ਸਿੰਘ ਸਨ, ਉਹਨਾਂ ਨੂੰ ਸ਼ਸਤਰਧਾਰੀ ਕੀਤਾ ਜਾਂਦਾ ਸੀਗਾ। ਸਿੰਘ ਜਿਹੜੇ ਸ਼ਸਤਰਾਂ ਦੇ ਜੌਹਰ ਵਿਖਾਉਂਦੇ ਸੀਗੇ ਆਪਣੇ ਤੇ, ਘੋੜਿਆਂ ਤੇ ਨੇਜਾਬਾਜ਼ੀ ਹੁੰਦੀ ਸੀਗੀ, ਘੋੜਿਆਂ ਦੀ ਦੌੜ ਹੁੰਦੀ ਸੀਗੀ, ਗੱਤਕਾ ਹੁੰਦਾ ਸੀਗਾ ਤੇ ਉੱਥੇ ਜ਼ੁਲਮ ਨਾਲ ਲੜਨਾ ਸਿਖਾਇਆ ਜਾਂਦਾ ਸੀਗਾ। ਜ਼ਾਲਮ ਦਾ ਵਿਰੋਧ ਕਿਵੇਂ ਕਰਨਾ, ਇਹ ਮਹਾਰਾਜ ਨੇ ਸਿਖਾਇਆ ਸੀਗਾ। ਜਿਹੜੀ ਪੀੜ੍ਹੀ ਅੱਜ ਹੈ ਨਾ, ਉਹਨਾਂ ਨੂੰ ਇਤਿਹਾਸ ਨਹੀਂ ਪੜ੍ਹਦੇ, ਆਪਣਾ ਇਤਿਹਾਸ ਨਹੀਂ ਪਤਾ। ਉਹ ਸੋਚਦੇ ਵੀ ਅਸੀਂ ਮੋਟਰਸਾਈਕਲਾਂ ਤੇ ਜਾਂਦੇ ਹਾਂ, ਉੱਥੇ ਅਸੀਂ ਹੋਲੀ ਖੇਡ ਲਈ, ਰੰਗ ਪਾ ਲਿਆ ਤੇ ਵਾਪਸ ਆ ਗਏ, ਇੱਕ ਮੇਲੇ ਦੀ ਤਰ੍ਹਾਂ ਵੇਖਦੇ। ਪਰ ਨਹੀਂ, ਅਸੀਂ ਤੇ ਹੋਲੇ ਮਹੱਲੇ ਦੀ ਜਿਹੜੀ ਸਾਡੀ ਜਿਹੜਾ ਕਨਸੈਪਟ ਆ, ਉਹ ਇਹ ਆ ਵੀ ਆਪਾਂ ਤਾਂ ਗੁਰੂ ਸਾਹਿਬ ਦੇ ਹੁਕਮਾਂ ਤੇ ਪਹਿਰਾ ਦੇਣਾ ਵਾ। ਇਕੱਠ ਹੁੰਦਾ, ਗੈਦਰਿੰਗ ਹੁੰਦੀ ਆ, ਉਹ ਖਾਲਸਾ ਪੰਥ ਦੀ ਹੁੰਦੀ ਆ ਤੇ ਖਾਲਸਾ ਪੰਥ ਜਿਹੜਾ ਵਾ, ਉਹ ਜ਼ੁਲਮ ਦੇ ਖਿਲਾਫ ਲੜਦਾ ਵਾ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਆਪਾਂ ਉੱਥੇ ਇੱਕ ਐਜ਼ ਏ ਜਾਂਦੇ ਹਾਂ ਵੀ ਉੱਥੇ ਕੋਈ ਟੂਰਿਸਟ ਪਲੇਸ ਸਮਝ ਕੇ ਜਾਂਦੇ ਹਾਂ, ਘੁੰਮਣ ਫਿਰਨ ਜਾਂਦੇ ਹਾਂ, ਉਹ ਤਾਂ ਪਾਪਾਂ ਦੇ ਭਾਗੀ ਬਣਨ ਵਾਲੀ ਗੱਲ ਆ। ਨੌਜਵਾਨ ਜਾਂਦੇ ਨੇ, ਜਿਹੜੇ ਸਿੱਖੀ ਤੋਂ ਦੂਰ ਨੇ, ਉਹਨਾਂ ਦਾ ਇਹ ਫਰਜ਼ ਬਣਦਾ ਵੀ ਉਸ ਵਿਲੱਖਣਤਾ ਨੂੰ ਸਮਝਣ, ਉਸ ਇਤਿਹਾਸ ਨੂੰ ਸਮਝਣ, ਸਮਝ ਕੇ ਖੁਦ ਉਹ ਰੂਪ ਸਮਝਣ, ਕਿਉਂਕਿ ਮਹਾਰਾਜ ਨੇ ਆਪਣਾ ਰੂਪ ਬਖਸ਼ਿਆ, ਖਾਲਸਾ ਮੇਰਾ ਰੂਪ ਹੈ ਖਾਸ। ਪਰ ਖਾਲਸਾ ਉਹ ਰੂਪ ਬਣੂਗਾ ਜਿਹੜਾ ਮਹਾਰਾਜ ਦੇ ਹੁਕਮ ਤੇ ਪਹਿਰਾ ਦਿੰਦਾ ਹੋਊਗਾ, ਜਿਹੜਾ ਬਾਣੀ ਵੀ ਪੜ੍ਹੂਗਾ ਤੇ ਬਾਣਾ ਵੀ ਪਾਊਗਾ।
ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ।
ਬਾਣੇ ਦੀ ਮਰਿਆਦਾ ਨੂੰ ਬਹਾਲ ਰੱਖਣਾ ਵੀ ਸਾਡਾ ਫਰਜ਼ ਆ। ਨੀਲਾ ਬਾਣਾ ਪਾ ਕੇ ਕੋਈ ਅਜਿਹਾ ਕੰਮ ਨਾ ਕਰੀਏ ਜਿਹਦੇ ਨਾਲ ਖਾਲਸਾ ਪੰਥ ਦੇ ਉੱਤੇ ਉਂਗਲ ਉੱਠੇ, ਇਸ ਬਾਣੇ ਤੇ ਉਂਗਲ ਉੱਠੇ। ਸੋ ਇਹ ਵੀ ਇੱਕ ਸਾਡੀ ਜ਼ਿੰਮੇਵਾਰੀ ਖਾਲਸਾ ਪੰਥ ਦੀ ਹੁੰਦੀ ਆ, ਸਿੰਘਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ।
ਵਾਹਿਗੁਰੂ।
ਸੀਸ ਪਰਵਾਰ ਦੀਐ ਸੁਤ ਚਾਰ, ਚਾਰ ਮੁਏ ਤੋ ਕਿਆ ਭੈ ਜੀਵਤ ਕਈ ਹਜ਼ਾਰ। ਆਪਣੇ ਪੁੱਤ ਕਿਹਾ ਮਹਾਰਾਜ ਨੇ, ਸਾਹਿਬਜ਼ਾਦਾ ਰੂਪ ਸਾਨੂੰ ਦਿੱਤਾ ਵਾ। ਅਸੀਂ ਸਾਹਿਬਜ਼ਾਦੇ ਬਣ ਕੇ ਜਾਈਏ ਉੱਥੇ। ਉੱਥੇ ਅਸੀਂ ਇਹ ਨਾ ਪਾਈਏ ਵੀ ਆਪਣੇ ਮੂਸਲ ਬਣਾ ਕੇ ਜਾ ਕੇ ਉੱਥੇ ਨਸ਼ੇ ਕਰੀਏ ਜਾਂ ਉਹੋ ਜਿਹੇ ਗਲਤ ਕੰਮ ਕਰੀਏ, ਕੋਈ ਕਰਮ ਕਰੀਏ ਸਾਨੂੰ ਜਿਹੜਾ ਮਹਾਰਾਜ ਨੇ ਵਰਜਿਆ ਹੋਇਆ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਦੀ ਵੀ ਉੱਥੇ ਅਸੀਂ ਭੀੜ ਨਾ ਬਣ ਕੇ ਜਾਈਏ, ਇਹ ਤਮਾਸ਼ਬੀਨ ਬਣ ਕੇ ਨਾ ਜਾਈਏ, ਤਮਾਸ਼ਾ ਕਰਨ ਨਾ ਜਾਈਏ, ਉੱਥੇ ਹੁੱਲੜਬਾਜ਼ੀ ਨਾ ਕਰਨ ਜਾਈਏ। ਇੱਥੇ ਤੁਰਨ ਤੋਂ ਪਹਿਲਾਂ ਅਰਦਾਸ ਕਰੀਏ ਕਿ ਮਹਾਰਾਜ, ਅਸੀਂ ਤੇਰੇ ਚਰਨਾਂ 'ਚ ਆ ਰਹੇ ਹਾਂ, ਅਨੰਦਪੁਰ ਸਾਹਿਬ ਘਰੇ ਆ ਰਹੇ ਹਾਂ ਤੇ ਸਾਨੂੰ ਆਪਣੇ ਘਰ ਵਾਪਸੀ ਕਰਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਲੇ ਮਹੱਲੇ ਨੂੰ ਲੈ ਕੇ ਲੱਖਾਂ ਦੀ ਤਾਦਾਦ ਦੇ ਉੱਤੇ ਜੋ ਸੰਗਤ ਹੈ ਜੋ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਦਰਸ਼ਨ ਦਿਦਾਰੇ ਕਰ ਰਹੀਆਂ ਨੇ, ਪਰ ਹੋਲੇ ਮਹੱਲੇ ਦੀ ਕੀ ਮਹੱਤਤਾ ਹੈਗੀ Gurbani ਦੇ ਵਿੱਚ? ਅਤੇ ਅੱਜ ਸਾਡੇ ਨਾਲ ਗੁਰੂ ਦੀ ਲਾਡਲੀ ਫੌਜ ਸਾਡੇ ਨਾਲ ਮੌਜੂਦ ਹੈਗੀ ਆ ਤੇ ਸਾਡੇ ਨਾਲ paramjitsinghakali ਜੀ ਮੌਜੂਦ ਨੇ, ਉਹਨਾਂ ਨਾਲ ਆਪਾਂ ਗੱਲ ਕਰਾਂਗੇ ਹੋਲੇ ਮਹੱਲੇ ਨੂੰ ਲੈ ਕੇ, ਕੱਲੇ ਕੱਲੇ ਇਤਿਹਾਸ ਨੂੰ ਲੈ ਕੇ ਤੁਹਾਡੇ ਨਾਲ ਜੋ ਗੱਲਾਂ ਸਾਂਝੀਆਂ ਕਰਾਂਗੇ। ਤਾਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਅਸੀਂ ਗੱਲ ਕਰ ਲਈਏ ਹੋਲੇ ਮਹੱਲੇ ਦੀ ਤਾਂ ਸੰਗਤਾਂ ਨੂੰ ਅੱਜ ਦੇ ਸਮੇਂ ਦੇ ਵਿੱਚ, ਕਿਉਂਕਿ ਬੜੀਆਂ ਇਹੋ ਜਿਹੀਆਂ ਸੰਗਤਾਂ ਨੇ ਜਿਨ੍ਹਾਂ ਨੂੰ ਇਤਿਹਾਸ ਨਹੀਂ ਪਤਾ ਕਿ ਹੋਲਾ ਮਹੱਲਾ ਕਿਉਂ ਮਨਾਉਣ ਵਾਸਤੇ ਸੰਗਤਾਂ ਜੋ ਹੈ ਸ਼੍ਰੀ ਅਨੰਦਪੁਰ ਸਾਹਿਬ ਜਾਂਦੀਆਂ ਨੇ, ਤਾਂ ਸਭ ਤੋਂ ਪਹਿਲਾਂ ਤਾਂ ਇਸ ਦੇ ਉੱਤੇ ਜ਼ਰੂਰ ਝਾਤ ਪਾਓ।
ਵੇਖੋ ਜੀ, ਜਿਹੜਾ ਹੋਲੇ ਮਹੱਲੇ ਦਾ ਸ਼ਬਦੀ ਅਰਥ ਆ ਜੋ ਵਿਦਵਾਨਾਂ ਨੇ ਲਿਖਿਆ, ਹੋਲੇ ਦਾ ਅਰਥ ਹੁੰਦਾ ਵਾ ਵੀ ਚੜ੍ਹਦੀ ਕਲਾ ਦਾ ਪ੍ਰਤੀਕ। ਹੋਲਾ ਜ਼ੁਲਮ ਦੇ ਉੱਤੇ ਜਿਹੜਾ ਜ਼ੁਲਮ ਹੁੰਦਾ ਨਾ ਉਹਦਾ ਟਾਕਰਾ ਕਰਨਾ, ਉਹਦਾ ਵੀ ਸ਼ਬਦ ਹੈ ਹੋਲੇ ਦੇ ਵਿੱਚ ਕਿਹਾ ਗਿਆ ਵਾ, ਜੋ ਪ੍ਰਾਚੀਨ ਸਾਡੇ ਗ੍ਰੰਥ ਨੇ ਜਾਂ ਸਾਡੇ ਜਿਹੜੇ ਵਿਦਵਾਨ ਨੇ ਉਹਨਾਂ ਨੇ ਇਹਦਾ ਅਰਥ ਕੀਤਾ। ਕਾਫੀ ਵੱਡੇ ਪੱਧਰ ਤੇ ਅਰਥ ਹੈ ਇਹਦਾ। ਮਹੱਲਾ ਹੁੰਦਾ ਜਦੋਂ ਤੁਸੀਂ ਜਾ ਕੇ ਤੁਸੀਂ ਰੁਕ ਜਾਂਦੇ ਹੋ, ਕਿਤੇ ਚੜ੍ਹਾਈ ਕਰਕੇ ਜਾਂਦੇ ਹੋ, ਫਿਰ ਰੁਕਦੇ ਹੋ, ਟਿਕਾਣਾ ਕਰਦੇ ਹੋ, ਉਹਨੂੰ ਮਹੱਲਾ ਕਿਹਾ ਜਾਂਦਾ ਸੀਗਾ। ਦਸਮ ਪਾਤਸ਼ਾਹ ਨੇ ਉਸ ਸਮੇਂ ਹੋਲੇ ਮਹੱਲੇ ਦਾ ਜਿਹੜਾ ਕਨਸੈਪਟ ਸੀ ਉਹ ਚਾਲੂ ਕਰਨ ਦਾ ਕਾਰਨ ਸੀ ਵੀ ਉਦੋਂ ਮੁਗਲਾਂ ਦਾ ਸੀ ਪਹਿਰਾ ਬਹੁਤ ਜ਼ਿਆਦਾ ਤੇ ਜ਼ਾਲਮ ਹਕੂਮਤਾਂ ਸਨ, ਆਮ ਜੋ ਲੋਕ ਸਨ ਮਜਲੂਮ ਸਨ, ਜਿਨ੍ਹਾਂ ਨੂੰ ਜਾਤਾਂ ਪਾਤਾਂ ਦੇ ਨਾਂ ਤੇ ਨੀਚ ਸਮਝਿਆ ਜਾਂਦਾ ਸੀਗਾ ਤੇ ਉਹਨਾਂ ਨਾਲ ਧੱਕਾ ਕੀਤਾ ਜਾਂਦਾ ਸੀਗਾ। ਸੋ ਮਹਾਰਾਜ ਨੇ ਇੱਕ ਵਿਲੱਖਣਤਾ ਪੈਦਾ ਕਰਨ ਦੇ ਵਾਸਤੇ ਇੱਕ ਜਿਹੜਾ ਹੋਲੇ ਮਹੱਲੇ ਦਾ ਕਨਸੈਪਟ ਸ਼ੁਰੂ ਕੀਤਾ ਸੀ। ਸ਼ਸਤਰਧਾਰੀ ਹੋ ਕੇ ਜਿਹੜੇ ਸਿੰਘ ਸਨ ਉਹਨਾਂ ਨੂੰ ਸ਼ਸਤਰਧਾਰੀ ਕੀਤਾ ਜਾਂਦਾ ਸੀਗਾ। ਸਿੰਘ ਜਿਹੜੇ ਸ਼ਸਤਰਾਂ ਦੇ ਜੌਹਰ ਵਿਖਾਉਂਦੇ ਸੀਗੇ ਆਪਣੇ ਤੇ, ਘੋੜਿਆਂ ਤੇ ਨੇਜਾਬਾਜ਼ੀ ਹੁੰਦੀ ਸੀਗੀ, ਘੋੜਿਆਂ ਦੀ ਦੌੜ ਹੁੰਦੀ ਸੀਗੀ, ਗੱਤਕਾ ਹੁੰਦਾ ਸੀਗਾ ਤੇ ਉੱਥੇ ਜ਼ੁਲਮ ਨਾਲ ਲੜਨਾ ਸਿਖਾਇਆ ਜਾਂਦਾ ਸੀਗਾ। ਜ਼ਾਲਮ ਦਾ ਵਿਰੋਧ ਕਿਵੇਂ ਕਰਨਾ ਸੋ ਇਹ ਮਹਾਰਾਜ ਨੇ ਸਿਖਾਇਆ ਸੀਗਾ। ਇੱਕ ਚੜ੍ਹਦੀ ਕਲਾ ਦੀ ਪ੍ਰਤੀਕਤਾ, ਜਿਵੇਂ ਨਾ ਚਿੜੀਓਂ ਸੇ ਮੈਂ ਬਾਜ ਤੁੜਾਊਂ ਤਬੇ ਗੋਬਿੰਦ ਸਿੰਘ ਨਾਮ ਕਾ ਵਾਲਾ ਕਨਸੈਪਟ ਜਿਹੜਾ ਸੀਗਾ ਉਹ ਚੱਲਿਆ ਸੀਗਾ। ਸੋ ਉਦੋਂ ਮਹੱਲਾ ਫਿਰ ਸ਼ੁਰੂ ਹੁੰਦਾ 1757 ਈਸਵੀ ਦੇ ਕਰੀਬ ਇਹ ਲਿਖਿਆ ਗਿਆ ਵਿਦਵਾਨਾਂ ਦੇ ਵੱਲੋਂ ਵੀ ਸ਼ੁਰੂ ਹੁੰਦਾ ਵਾ ਤੇ ਇਹ ਬੜਾ ਵਿਲੱਖਣ ਸੀਗਾ। ਉਸ ਸਮੇਂ ਜਿਹੜੇ ਮੁਗਲ ਹਕੂਮਤ ਸੀਗੇ ਜਾਂ ਪਹਾੜੀ ਰਾਜੇ ਸੀਗੇ, ਉਹ ਨਹੀਂ ਸੀ ਚਾਹੁੰਦੇ ਵੀ ਕੋਈ ਵੀ ਇਸ ਤਰੀਕੇ ਨਾਲ ਰਵੇ। ਰਾਜਿਆਂ ਦਾ ਰਹਿਣ ਸਹਿਣ ਸੀਗਾ, ਵਧੀਆ ਰਹਿਣ ਸਹਿਣ ਸੀ, ਘੋੜੇ ਰੱਖਣੇ, ਹਾਥੀ ਰੱਖਣੇ, ਬਾਜ ਰੱਖਣੇ, ਕਲਗੀ ਲਾਉਣੀ, ਇਹ ਸਭ ਕੁਝ ਉਹ ਨਹੀਂ ਸੀ ਪ੍ਰਵਾਨ ਕਰਦੇ। ਪਰ ਮਹਾਰਾਜ ਨੇ ਸ਼ੁਰੂ ਕੀਤਾ ਪਹਿਰਾ ਤੇ ਸ਼ੁਰੂ ਕਰਕੇ ਮਹਾਰਾਜ ਨੇ ਫਿਰ ਉਹ ਇੱਕ ਵਿਲੱਖਣਤਾ ਜਿਹੜੀ ਸੀ ਹੋਲੇ ਮਹੱਲੇ ਦੀ ਉਹ ਕੀਤੀ, ਜਿਹਦੇ ਵਿੱਚ ਜਿਹੜਾ ਸ਼ਸਤਰ ਵਿਦਿਆ ਹੁੰਦੀ ਸੀਗੀ, ਉੱਥੇ ਹੋਰ ਬਹੁਤ ਤਰ੍ਹਾਂ ਦੀਆਂ ਖੇਡਾਂ ਹੁੰਦੀਆਂ ਸਨ, ਗੁਲਾਲ ਨਾਲ ਜਿਹੜੇ ਸਿੰਘ ਸੀ ਉਹ ਖੇਡਦੇ ਸੀਗੇ। ਸੋ ਬੜਾ ਆਪਸੀ ਪ੍ਰੇਮ ਪਿਆਰ ਸਿੰਘਾਂ ਦਾ ਹੁੰਦਾ ਸੀਗਾ।
ਕਿਉਂਕਿ ਜੇਕਰ ਅਸੀਂ ਅੱਜ ਦੇ ਸਮੇਂ ਦੀ ਗੱਲ ਕਰ ਲਈਏ ਤਾਂ ਕਈ ਸੰਗਤਾਂ ਇਹੋ ਜਿਹੀਆਂ ਜਿਨ੍ਹਾਂ ਨੂੰ ਪਤਾ ਨਹੀਂ, ਜਿਨ੍ਹਾਂ ਨੂੰ ਸਿਰਫ ਇਹ ਲੱਗਦਾ ਕਿ ਹੋਲੀ ਨੂੰ ਲੈ ਕੇ ਜਿਹੜਾ ਹੋਲਾ ਮਹੱਲਾ ਕਿਹਾ ਜਾਂਦਾ ਤੇ ਉੱਥੇ ਜਾ ਕੇ ਜੋ ਸੰਗਤ ਹੈ ਹੋਲੀ ਖੇਡਦੀ ਜਾਂ ਇੱਦਾਂ ਦਾ ਕੁਛ ਨਾ, ਕਾਫੀ ਸੰਗਤ ਜਿਹੜੀ ਦੂਰ ਦਰਾਜੇ ਤੋਂ ਪਹੁੰਚਦੀ ਹੈ ਸ਼੍ਰੀ ਅਨੰਦਪੁਰ ਸਾਹਿਬ। ਤੇ ਇੱਕ ਚੀਜ਼ ਵਾਹਿਗੁਰੂ ਜੀ ਇਹ ਵੀ ਦੱਸਿਓ ਕਿ ਅਨੰਦਪੁਰ ਸਾਹਿਬ, ਕਿਉਂਕਿ ਜਿਹੜੀ ਸਾਨੂੰ ਤਾਂ ਪਤਾ ਹੈ, ਜਿਹੜੀ ਸੰਗਤ ਨੂੰ ਨਹੀਂ ਪਤਾ ਕਿ ਅਨੰਦਪੁਰ ਸਾਹਿਬ ਜਾ ਕੇ ਹੀ ਕਿਉਂ ਹੋਲਾ ਮਹੱਲਾ ਮਨਾਇਆ ਜਾਂਦਾ।
ਦੇਖੋ, ਨੌਜਵਾਨ ਜਿਹੜੀ ਪੀੜ੍ਹੀ ਅੱਜ ਹੈ ਨਾ, ਉਹਨਾਂ ਨੂੰ ਇਤਿਹਾਸ ਨਹੀਂ ਪੜ੍ਹਦੇ, ਆਪਣਾ ਇਤਿਹਾਸ ਨਹੀਂ ਪਤਾ। ਉਹ ਸੋਚਦੇ ਵੀ ਅਸੀਂ ਮੋਟਰਸਾਈਕਲਾਂ ਤੇ ਜਾਂਦੇ ਹਾਂ, ਉੱਥੇ ਅਸੀਂ ਹੋਲੀ ਖੇਡ ਲਈ, ਰੰਗ ਪਾ ਲਿਆ, ਤੇ ਵਾਪਸ ਆ ਗਏ, ਇੱਕ ਮੇਲੇ ਦੀ ਤਰ੍ਹਾਂ ਵੇਖਦੇ। ਪਰ ਨਹੀਂ, ਅਸਲ 'ਚ ਹੋਲੇ ਮਹੱਲੇ ਜਿਹੜੀ ਸਾਡੀ ਜਿਹੜਾ ਕਨਸੈਪਟ ਆ, ਉਹ ਇਹ ਆ ਵੀ ਆਪਾਂ ਤਾਂ ਗੁਰੂ ਸਾਹਿਬ ਦੇ ਹੁਕਮਾਂ ਤੇ ਪਹਿਰਾ ਦੇਣਾ ਵਾ, ਜੋ ਗੁਰੂ ਸਾਹਿਬ ਨੇ ਸਾਨੂੰ ਸਿਖਾਇਆ, ਜ਼ੁਲਮ ਦੇ ਖਿਲਾਫ ਲੜਨਾ, ਜ਼ਾਲਮ ਦੇ ਵਿਰੁੱਧ ਖੜਾ ਹੋਣਾ, ਹਨਾ, ਜ਼ੁਲਮ ਦੇ ਵਿਰੁੱਧ ਬੋਲਣਾ। ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਬਾਬਰ ਨੂੰ ਜਾਬਰ ਕਿਹਾ ਸੀਗਾ, ਦਸਮ ਪਾਤਸ਼ਾਹ ਨੇ ਜਿਹੜਾ ਸੋ ਔਰੰਗਜ਼ੇਬ ਦਾ ਮੁਕਾਬਲਾ ਕੀਤਾ, ਹਨਾ, ਦਸਮ ਪਾਤਸ਼ਾਹ ਨੇ 14 ਜੰਗਾਂ ਲੜੀਆਂ ਨੇ ਜ਼ੁਲਮ ਦੇ ਖਿਲਾਫ, ਤੇ ਕੋਈ ਵੀ ਜੰਗ ਚੜ੍ਹ ਕੇ ਨਹੀਂ ਗਏ ਮਹਾਰਾਜ, ਹਮੇਸ਼ਾ ਜਿਹੜਾ ਚੜ੍ਹ ਕੇ ਆਇਆ ਉਹਦਾ ਮੁਕਾਬਲਾ ਕੀਤਾ, ਉਹਨੂੰ ਹੀ ਜਵਾਬ ਦਿੱਤਾ। ਸੋ ਜਿਹੜੀ ਸੰਗਤ ਉੱਥੇ ਜਾਂਦੀ ਆ, ਜਿਹੜੀ ਨੌਜਵਾਨ ਖਾਸ ਕਰ ਜਾਂਦੇ ਆ, ਉਹ ਇਹ ਨਾ ਸਮਝਣ ਵੀ ਅਸੀਂ ਉੱਥੇ ਘੁੰਮਣ ਚੱਲੇ ਆ ਜਾਂ ਅਸੀਂ ਉੱਥੇ ਮੇਲਾ ਵੇਖਣ ਚੱਲੇ ਆ। ਉੱਥੇ ਜਿਹੜਾ ਇਕੱਠ ਹੁੰਦਾ, ਗੈਦਰਿੰਗ ਹੁੰਦੀ ਆ, ਉਹ ਖਾਲਸਾ ਪੰਥ ਦੀ ਹੁੰਦੀ ਆ। ਤੇ ਖਾਲਸਾ ਪੰਥ ਜਿਹੜਾ ਵਾ ਉਹ ਜ਼ੁਲਮ ਦੇ ਖਿਲਾਫ ਲੜਦਾ ਵਾ। ਖਾਲਸਾ ਪੰਥ ਜਿਹੜਾ ਵਾ ਉਹ ਇਹ ਦਰਸਾਉਂਦਾ ਵਾ ਕਿ ਇਹ ਵਿਲੱਖਣ ਆ, ਦਸਮ ਪਾਤਸ਼ਾਹ ਦੇ ਵੱਲੋਂ ਸਾਜਿਆ ਹੋਇਆ ਪੰਥ ਆ। ਸੋ ਨੌਜਵਾਨੀ ਨੂੰ ਇਹ ਸਮਝਣਾ ਚਾਹੀਦਾ ਵੀ ਉੱਥੇ ਹੁੱਲੜਬਾਜ਼ੀ ਕਰਨੀ ਇਸ ਤਰੀਕੇ ਦੇ ਨਾਲ, ਜਿਵੇਂ ਆਪਾਂ ਦੇਖਦੇ ਆ ਮੋਟਰਸਾਈਕਲਾਂ ਦੇ ਉੱਤੇ ਕਾਰ, ਉਹ ਨਿਊਜ਼ਾਂ ਵੀ ਆਉਂਦੀਆਂ ਨੇ, ਕੁਝ ਦਿਨ ਪਹਿਲਾਂ ਨਿਊਜ਼ ਆਈ ਟਰੈਕਟਰ ਪਲਟ ਗਿਆ, ਮੁੰਡੇ ਸਟੰਟਬਾਜ਼ੀ ਕਰ ਰਹੇ ਸੀ। ਇਹਨਾਂ ਦਾ ਕੁਝ ਨਾ ਕੀਤਾ ਜਾਵੇ। ਉੱਥੇ ਜਾ ਕੇ ਤਾਂ ਸਿੱਖਿਆ ਲੈਣੀ ਆ। ਦਸਮ ਪਾਤਸ਼ਾਹ ਦੇ ਵੱਲੋਂ ਜੋ ਸਾਨੂੰ ਸਿੱਖਿਆ ਦਿੱਤੀ ਗਈ ਕਿ ਅੰਮ੍ਰਿਤਧਾਰੀ ਹੋਣਾ ਵਾ, ਕੇਸਾਧਾਰੀ ਹੋਣਾ, ਬਾਣੀ ਨਾਲ ਜੁੜਨਾ, ਬਾਣੀ ਨਾਲ ਜੁੜਨਾ ਵਾ, ਗੁਰਮਰਿਆਦਾ ਤੇ ਪਹਿਰਾ ਦੇਣਾ ਵਾ, ਉਹ ਸਿੱਖਣਾ ਵਾ ਜਾ ਕੇ ਉੱਥੇ। ਇਹ ਨਹੀਂ ਆ ਕੇ ਮੱਥਾ ਟੇਕਿਆ, ਲੰਗਰ ਖਾਧਾ, ਮੁੜ ਆਏ। ਉੱਥੋਂ ਸਿੱਖਿਆ ਲੈ ਕੇ ਆਉਣੀ ਆ, ਕਿਉਂਕਿ ਅਨੰਦਪੁਰ ਸਾਹਿਬ ਧੁਰਾ ਵਾ ਸਿੱਖੀ ਦਾ। ਉੱਥੇ ਮਹਾਰਾਜ ਨੇ ਆਪਾਂ ਜਾਣਦੇ ਵੀ ਕਿਹੜਾ ਕੇਸਗੜ੍ਹ ਸਾਹਿਬ ਹਨਾ ਹੈਗੇ ਆ, ਉਹ ਸਾਡਾ ਇਤਿਹਾਸ ਆ, ਪੰਜ ਪਿਆਰਿਆਂ ਦੀ ਸਾਜਣਾ ਹੋਈ ਆ ਖਾਲਸਾ ਪੰਥ ਦੀ। ਤੇ ਇਸ ਕਰਕੇ ਸਿੱਖਣਾ ਵਾ ਉੱਥੋਂ ਜਾ ਕੇ, ਤੇ ਸਿੱਖਣਾ ਇਹ ਆ ਵੀ ਜੋ ਸਾਨੂੰ ਗੁਰੂ ਸਾਹਿਬਾਨਾਂ ਨੇ ਕਿਹਾ, ਜੋ ਸਾਡੀ ਮਰਿਆਦਾ ਸਾਨੂੰ ਦੱਸੀ, ਉਹ ਤੇ ਪਹਿਰਾ ਦੇਣਾ।
ਕਿਉਂਕਿ ਕਾਫੀ ਜਿਹੜੀ ਸੰਗਤ ਉੱਥੇ ਜਾਂਦੀ ਆ ਤਾਂ ਇੱਕ ਜਾਣ ਦੀ ਮਰਿਆਦਾ ਵੀ ਕੀ ਹੈਗੀ ਵਾਹਿਗੁਰੂ ਜੀ, ਇੱਕ ਇਹ ਵੀ ਦੱਸਿਓ, ਕਿਉਂਕਿ ਕਈ ਜੋ ਆ ਮਰਿਆਦਾ ਅਨੁਸਾਰ ਨਹੀਂ ਜਾਂਦੇ। ਕਈਆਂ ਨੂੰ ਇਹ ਹੁੰਦਾ ਕਿ ਇੰਜੋਇਮੈਂਟ ਕਰਨੀ ਆ, ਗੁਰੂ ਘਰ ਚੱਲੇ ਆ, ਠੀਕ ਆ, ਸੰਗਤਾਂ ਦੇ ਨਾਲ ਇਕੱਠ ਨਾਲ ਚੱਲੇ ਆ, ਤਾਂ ਉਹ ਚੀਜ਼ ਨੂੰ ਇੰਜੋਏ ਕਰਦੇ, ਨਾ ਕਿ ਉਹਨੂੰ ਆਪਣਾ ਜੇ ਆਪਾਂ ਕਹਿ ਲਈਏ ਨਾ ਕਿ ਸ਼ਰਧਾ ਦੇ ਨਾਲ ਉਹ ਚੀਜ਼ ਨਹੀਂ ਮਤਲਬ।
ਹਾਂਜੀ ਬਿਲਕੁਲ। ਵੇਖੋ ਹੁਣ ਜਿਵੇਂ ਸਾਡੇ ਨੌਜਵਾਨ ਬੱਚੇ ਨਾਲ ਕੇਸ ਕਟਾਏ ਨੇ, ਹੁਣ ਮੈਂ ਬੜਾ ਹਾਸਾ ਆਉਂਦਾ, ਦੁੱਖ ਵੀ ਲੱਗਦਾ ਵੀ ਜਾਣਾ ਤਾਂ ਹੋਲੇ ਮਹੱਲੇ ਤੋਂ ਹੁੰਦਾ ਤੇ ਪਹਿਲਾਂ ਨਾਈ ਕੋਲ ਜਾ ਕੇ ਤੇ ਆਪਣੇ ਮੂੰਹ ਸਿਰ ਮਨਾਉਂਦੇ ਆ, ਸ਼ੇਪਾਂ ਕਰਾਉਣਗੇ, ਦਾੜੀਆਂ ਕਟਾ ਕੇ, ਕੇਸ ਕਟਾ ਕੇ, ਫੇਰ ਉਹ ਆਖਣਗੇ ਬੜੇ ਸੋਹਣੇ ਲੱਗੇ। ਨਾ, ਇਹ ਨਾ ਕਰੀਏ ਆਪਾਂ। ਗੁਰੂ ਸਾਹਿਬ ਦੇ ਚੱਲੇ ਚਰਨਾਂ 'ਚ ਆਪਾਂ ਅਰਦਾਸ ਕਰੀਏ, ਮਹਾਰਾਜ ਕੋ ਸਾਨੂੰ ਸਿੱਖੀ ਦਾਨ ਬਖਸ਼, ਹਨਾ। ਆਪਾਂ ਇਹ ਪ੍ਰਣ ਕਰਕੇ ਆਈਏ ਉੱਥੇ ਵੀ ਕੇਸ ਰੱਖਾਂਗੇ, ਅੱਜ ਤੋਂ ਬਾਅਦ ਕੇਸ ਕਟਾਵਾਂਗੇ ਨਹੀਂ। ਜਿਹੜਾ ਆਪਾਂ ਉੱਥੇ ਇੱਕ ਐਜ਼ ਏ ਜਾਂਦੇ ਆ ਵੀ ਉੱਥੇ ਕੋਈ ਟੂਰਿਸਟ ਪਲੇਸ ਸਮਝ ਕੇ ਜਾਂਦੇ ਆ, ਘੁੰਮਣ ਫਿਰਨ ਜਾਂਦੇ ਆ, ਉਹ ਤਾਂ ਪਾਪਾਂ ਦੇ ਭਾਗੀ ਬਣਨ ਵਾਲੀ ਗੱਲ ਆ। ਜੇ ਸਾਲ ਬਾਅਦ ਉਹ ਇਤਿਹਾਸਕ ਇਹ ਸਾਡਾ ਕਾਰਜ ਹੁੰਦਾ ਵਾ, ਮਹੱਲਾ ਮਨਾਇਆ ਜਾਂਦਾ ਵਾ, ਉੱਥੇ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ, ਤੁਸੀਂ ਦੇਖਦੇ ਹੋ ਮਹੱਲਾ ਨਿਕਲਦਾ ਉੱਥੇ, ਹਨਾ, ਬੜੀ ਚੜ੍ਹਦੀ ਕਲਾ ਦੇ ਨਾਲ ਨਿਕਲਦਾ। ਇੱਕ ਵਿਲੱਖਣਤਾ ਜਿਹੜੀ ਆ ਖਾਲਸਾ ਪੰਥ ਦੀ ਦਿਖਦੀ ਆ ਉੱਥੇ, ਜਿਵੇਂ ਘੋੜ ਦੌੜ ਹੁੰਦੀ ਆ, ਨੇਜਾਬਾਜ਼ੀ ਹੁੰਦੀ ਆ, ਦਲ ਪੰਥ ਆਉਂਦੇ ਨੇ, ਨਿਸ਼ਾਨਾ ਧੌਂਸਿਆਂ ਦੀ ਅਗਵਾਈ ਦੇ ਵਿੱਚ ਆਉਂਦੇ ਨੇ, ਦਲ ਪੰਥਾਂ ਦੇ ਮੁਖੀ ਸਾਰੇ ਉੱਥੇ ਆਉਂਦੇ ਨੇ, ਤੇ ਖਾਲਸਾ ਪੰਥ ਜਿੰਨਾ ਵੀ ਆ ਉਹ ਉਹਨਾਂ ਦੀ ਅਗਵਾਈ ਚੱਲਦਾ ਉੱਥੇ ਮਹੱਲਾ ਨਿਕਲਦਾ ਜਦੋਂ। ਸੋ ਇਹ ਜਿਹੜੀ ਚੀਜ਼ ਹੈ ਸਿਰਫ ਵੇਖਣ ਤੱਕ ਸੀਮਿਤ ਨਾ ਰੱਖੀਏ ਆਪਾਂ, ਇਹ ਚੀਜ਼ ਨੂੰ ਐਕਸੈਪਟ ਵੀ ਕਰੀਏ। ਜੋ ਸਾਡੇ ਗੁਰੂ ਸਾਹਿਬ ਨੇ ਪਰੰਪਰਾ ਸ਼ੁਰੂ ਕੀਤੀ ਸੀ, ਮਰਿਆਦਾ ਬਣਾਈ ਸੀ ਮਹੱਲੇ ਦੀ, ਉਸ ਮਹੱਲੇ ਦੀ ਮਰਿਆਦਾ ਨੂੰ ਸਮਝੀਏ ਤੇ ਉਹ ਮਰਿਆਦਾ ਸਾਨੂੰ ਇਹ ਸਿਖਾਉਂਦੀ ਵੀ ਅਸੀਂ ਗੁਰੂ ਵਾਲੇ ਬਣਨਾ, ਅਸੀਂ ਬਾਣੀ ਤੇ ਬਾਣੀ ਨਾਲ ਜੁੜਨਾ, ਸ਼ਸਤਰਧਾਰੀ ਹੋਣਾ, ਜ਼ੁਲਮ ਦੇ ਖਿਲਾਫ ਬੋਲਣਾ, ਜ਼ਾਲਮ ਦੇ ਖਿਲਾਫ ਬੋਲਣਾ। ਜਿਵੇਂ ਹੁਣ ਆਪਾਂ ਦੇਖ ਰਹੇ ਹਾਂ ਅਜੋਕੇ ਸਮੇਂ 'ਚ ਜੋ ਪੰਜਾਬ ਦੇ ਵਿੱਚ ਹੋ ਰਿਹਾ, ਜੋ ਸਿੱਖਾਂ ਦੇ ਨਾਲ ਹੋ ਰਿਹਾ, ਜਿਸ ਤਰੀਕੇ ਦਾ ਵਰਤਾਰਾ ਕੀਤਾ ਜਾ ਰਿਹਾ ਹਿੰਦ ਹਕੂਮਤ ਵੱਲੋਂ, ਭਾਰਤ ਹਕੂਮਤ ਵੱਲੋਂ। ਡੁਬੜੂ ਵਾਲੇ ਨੌਜਵਾਨ ਦੀ ਗੱਲ ਆਪਾਂ ਕਰ ਲਈਏ, ਕਿਸ ਤਰੀਕੇ ਨਾਲ ਹਨਾ, ਹੁਣ ਸਾਲ ਤੋਂ ਉੱਪਰ ਨੌਜਵਾਨ ਹੋ ਚੱਲਿਆ ਬੇਕਸੂਰ ਨੌਜਵਾਨ ਡੱਕੇ ਹੋਏ ਨੇ ਅੰਦਰ ਤੇ ਇੱਥੇ ਮਾਪੇ ਧਰਨਿਆਂ ਤੇ ਬੈਠੇ ਹੋਏ ਨੇ। ਇਸ ਕਰਕੇ ਇਹ ਚੀਜ਼ ਜ਼ੁਲਮ ਦੇ ਖਿਲਾਫ ਹੀ ਬੋਲਣਾ ਨਾ ਸਾਨੂੰ, ਤੇ ਜੇ ਤਾਂ ਹੀ ਬੋਲਾਂਗੇ ਜ਼ੁਲਮ ਖਿਲਾਫ ਜੇ ਸਾਨੂੰ ਜਿਹੜੇ ਸਾਡੀ ਸਿੱਖਿਆ ਸਾਨੂੰ ਦਿੱਤੀ ਗਈ ਆ, ਜੋ ਸਾਡੇ ਗੁਰੂ ਸਾਹਿਬ ਨੇ ਸਾਨੂੰ ਸਿਖਾਇਆ, ਅਸੀਂ ਉੱਤੇ ਪਹਿਰਾ ਦੇਵਾਂਗੇ। ਤੇ ਜੇ ਅਸੀਂ ਸਿਰਫ ਆਪਣੇ ਮਨ ਨੂੰ ਉੱਥੋਂ ਤੱਕ ਲੈ ਕੇ ਨਹੀਂ ਜਾਵਾਂਗੇ ਨਾ, ਚੇਤਨਾ ਸਾਡੀ ਜਦੋਂ ਤੱਕ ਜਾਂਦੀ ਨਹੀਂ, ਸਿਰਫ ਅਸੀਂ ਜਾਂਦੇ ਹਾਂ, ਘੁੰਮ ਕੇ ਆ ਜਾਂਦੇ, ਲੰਗਰ ਛਕ ਕੇ ਉੱਥੇ ਅਵਾਰਾਗਰਦੀ ਕਰਕੇ ਮੁੜ ਆਵਾਂਗੇ ਤੇ ਫਿਰ ਗੱਲ ਨਹੀਂ ਬਣਨੀ।
ਵਾਹਿਗੁਰੂ ਜੀ, ਨੀਲਾ ਬਾਣਾ ਬੜਾ ਪਵਿੱਤਰ ਆ। ਗੁਰੂ ਕੀ ਲਾਡਲੀ ਫੌਜ ਦਾ ਜੋ ਜਾਂਦੀ, ਜਦੋਂ ਫੌਜ ਉੱਥੇ ਪਹੁੰਚਦੀ ਆ, ਗੁਰੂ ਕੀ ਲਾਡਲੀ ਫੌਜ ਜਦੋਂ ਮੱਥਾ ਟੇਕਣ ਵਾਸਤੇ ਜਾਂਦੀ ਆ ਸ਼੍ਰੀ ਅਨੰਦਪੁਰ ਸਾਹਿਬ, ਕਿਸ ਮਰਿਆਦਾ ਅਧੀਨ ਜਾਂਦੀ ਆ? ਕਿਉਂਕਿ ਇਹ ਵੀ ਚੀਜ਼ ਜ਼ਰੂਰ ਆਪਾਂ ਇੱਕ ਵਾਰੀ ਜ਼ਰੂਰ ਸਾਂਝੀ ਕਰਨੀ ਚਾਹਾਂਗੇ ਜਿਹੜੀਆਂ ਸੰਗਤਾਂ ਦੇਖ ਰਹੀਆਂ।
ਦੇਖੋ, ਜਿੰਨੇ ਵੀ ਨਿਹੰਗ ਸਿੰਘ ਫੌਜਾਂ ਖਾਸ ਕਰਕੇ ਦਲ ਪੰਥ ਜਾਂਦੀਆਂ ਨੇ, ਉਹ ਗੁਰੂ ਸਾਹਿਬ ਦੇ ਉਸ ਹੁਕਮ ਤੇ ਪਹਿਰਾ ਦਿੰਦੀਆਂ ਨੇ, ਕਿਉਂਕਿ ਉਦੋਂ ਮਹੱਲਾ ਸ਼ੁਰੂ ਕੀਤਾ ਗਿਆ ਤੇ ਮਹੱਲਾ ਸ਼ੁਰੂ ਕਰਕੇ ਇਹ ਪਰੰਪਰਾ ਸ਼ੁਰੂ ਹੋਈ ਸੀਗੀ, ਗੁਰੂ ਮਹਾਰਾਜ ਦਸਮ ਪਾਤਸ਼ਾਹ ਦੇ ਸਮੇਂ ਤੋਂ ਚੱਲੀ ਤੇ ਪਰੰਪਰਾ ਅੱਜ ਤੱਕ ਨਿਰੰਤਰ ਜਾਰੀ ਆ। ਖਾਲਸਾ ਉਸ ਵਿਲੱਖਣਤਾ ਨੂੰ ਹੀ ਦਿਖਾਉਣ ਜਾਂਦਾ, ਉੱਥੇ ਇਕੱਠਾ ਹੁੰਦਾ ਪੰਥ। ਜਦੋਂ ਉੱਥੇ ਆਪਾਂ ਦੇਖਦੇ ਨੀਲੇ ਬਾਣੇ ਦਾ ਜੌਹਰ ਹੁੰਦਾ ਹਨਾ, ਚਾਰੇ ਬੰਨੇ ਨਿੱਕੇ ਨਿੱਕੇ ਭੁਜੰਗੀ ਬਾਣੇ ਪਾ ਕੇ ਆਉਂਦੇ ਨੇ ਹਨਾ, ਭੈਣਾਂ ਸਾਡੀਆਂ ਨੇ ਦਮਾਲੇ ਦਸਤਾਰਾਂ ਬਾਣੇ ਹੁੰਦੀਆਂ ਨੇ, ਨਿਹੰਗ ਸਿੰਘ ਸਾਡੀਆਂ ਫੌਜਾਂ ਹੁੰਦੀਆਂ ਨੇ ਘੋੜਿਆਂ ਦੇ ਸਵਾਰ। ਸੋ ਉਸ ਵਿਲੱਖਣਤਾ ਨੂੰ ਦਰਸਾਉਣ ਜਾਂਦਾ ਤੇ ਜਿਹੜੀ ਨੌਜਵਾਨ ਜਾਂਦੇ ਨੇ, ਜਿਹੜੇ ਸਿੱਖੀ ਤੋਂ ਦੂਰ ਨੇ, ਉਹਨਾਂ ਦਾ ਇਹ ਫਰਜ਼ ਬਣਦਾ ਵੀ ਉਸ ਵਿਲੱਖਣਤਾ ਨੂੰ ਸਮਝਣ, ਉਸ ਇਤਿਹਾਸ ਨੂੰ ਸਮਝਣ, ਸਮਝ ਕੇ ਖੁਦ ਉਹ ਰੂਪ ਸਮਝਣ, ਕਿਉਂਕਿ ਮਹਾਰਾਜ ਨੇ ਆਪਣਾ ਰੂਪ ਬਖਸ਼ਿਆ, ਖਾਲਸਾ ਮੇਰਾ ਰੂਪ ਹੈ ਖਾਸ। ਪਰ ਖਾਲਸਾ ਉਹ ਰੂਪ ਬਣੂਗਾ ਜਿਹੜਾ ਮਹਾਰਾਜ ਦੇ ਹੁਕਮ ਤੇ ਪਹਿਰਾ ਦਿੰਦਾ ਹੋਊਗਾ, ਜਿਹੜਾ ਬਾਣੀ ਵੀ ਪੜੂਗਾ ਤੇ ਬਾਣਾ ਵੀ ਪਾਊਗਾ। ਇਹ ਨਾ ਹੈ ਵੀ ਇਕੱਲਾ ਬਾਣਾ ਪਾ ਲਈਏ, ਸਾਡੇ ਜੀਵਨ ਹੋਰ ਹੋਣ ਤੇ ਅਸੀਂ ਦਿਖਾਉਂਦੇ ਕੁਝ ਹੋਰ ਹੋਈਏ। ਨਹੀਂ, ਜੇ ਅਸੀਂ ਬਾਣਾ ਪਾਇਆ ਵਾ, ਨੀਲਾ ਬਾਣਾ ਦੇਖੋ ਅਕਾਲ ਪੁਰਖ ਦਾ, ਖੁਦ ਅਕਾਲ ਪੁਰਖ ਦਾ ਰੂਪ ਆ, ਮਹਾਰਾਜ ਨੇ ਸਾਨੂੰ ਬਖਸ਼ਿਆ ਵਾ। ਸੋ ਨੀਲੇ ਬਾਣੇ ਦੀ ਮਰਿਆਦਾ ਨੂੰ ਬਹਾਲ ਰੱਖਣਾ ਵੀ ਸਾਡਾ ਫਰਜ਼ ਆ। ਨੀਲਾ ਬਾਣਾ ਪਾ ਕੇ ਕੋਈ ਅਜਿਹਾ ਕੰਮ ਨਾ ਕਰੀਏ ਜਿਹਦੇ ਨਾਲ ਖਾਲਸਾ ਪੰਥ ਦੇ ਉੱਤੇ ਉਂਗਲ ਉੱਠੇ, ਇਸ ਬਾਣੇ ਦੇ ਉਂਗਲ ਉੱਠੇ। ਸੋ ਇਹ ਵੀ ਇੱਕ ਸਾਡੀ ਜ਼ਿੰਮੇਵਾਰੀ ਖਾਲਸਾ ਪੰਥ ਦੀ ਹੁੰਦੀ ਆ, ਸਿੰਘਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਆ। ਸੋ ਮਹਾਰਾਜ ਨਿਭਾਉਂਦੇ ਨੇ ਜ਼ਿੰਮੇਵਾਰੀ ਸਿੰਘ ਬੜੀ ਚੜ੍ਹਦੀ ਕਲਾ ਨਾਲ। ਈਵਨ ਬਹੁਤਾਂਤ ਉੱਥੇ ਝੜਪ ਹੋਈ ਪਿਛਲੇ ਵਾਰੀ ਦੇਖਿਆ ਆਪਾਂ, ਨੌਜਵਾਨਾਂ ਨੂੰ ਰੋਕਿਆ ਗਿਆ ਸਿੰਘ ਦੇ ਵੱਲੋਂ ਤੇ ਨੌਜਵਾਨਾਂ ਨੇ ਅਗਲੇ ਨੂੰ ਸੱਟ ਮਾਰੀ ਸਿੰਘ ਦੇ, ਉਹ ਸਿੰਘ ਦੀ ਡੈਥ ਹੋ ਗਈ ਹੈ ਨਾ, ਉਹ ਸਿੰਘ ਉੱਥੇ ਸ਼ਹੀਦ ਹੋ ਗਿਆ। ਉਹ ਕਿਉਂ ਹੋਇਆ? ਕਿਉਂਕਿ ਉਹ ਨੌਜਵਾਨਾਂ ਨੂੰ ਸਮਝਾ ਰਿਹਾ ਸੀਗਾ, ਰੋਕ ਰਿਹਾ ਸੀ ਉਹ ਹੁੱਲੜਬਾਜ਼ੀ ਕਰਨ ਤੋਂ। ਸਾਡੀ ਤਾਂ ਪ੍ਰੇਮ ਸਹਿਤ ਬੇਨਤੀ ਆ ਵੀ ਇੱਦਾਂ ਦਾ ਮੌਕਾ ਨਾ ਦਿੱਤਾ ਜਾਵੇ ਵੀ ਸਿੰਘਾਂ ਨੂੰ ਤਲਖੀ ਚ ਆ ਕੇ ਤੁਹਾਨੂੰ ਸਮਝਾਉਣਾ ਪਵੇ, ਕਿਉਂਕਿ ਕੋਈ ਵੀ ਜਿਹੜਾ ਸਿੰਘ ਆ ਚੜ੍ਹਦੀ ਕਲਾ ਦਾ ਜਿਹੜਾ ਜੀਵਨ ਬਤੀਤ ਕਰਨ ਵਾਲਾ ਹੋਊਗਾ, ਉਹ ਨਹੀਂ ਬਰਦਾਸ਼ਤ ਕਰਦਾ ਨਾ ਵੀ ਇਹ ਸਾਡੇ ਗੁਰੂ ਘਰ ਚ ਆ ਕੇ ਸਾਡੇ ਬੱਚੇ ਜਿਹੜੇ ਨੇ ਸਿੱਖਾਂ ਦੇ ਬੱਚੇ ਹੋ ਕੇ ਇੱਦਾਂ ਦੇ ਕੰਮ ਕਰਨ, ਹੁੱਲੜਬਾਜ਼ੀਆਂ ਕਰਨ, ਉੱਥੇ ਆਸ਼ਕੀਆਂ ਕਰਨ, ਉੱਥੇ ਨਸ਼ੇ ਕਰਨ। ਸੋ ਬਰਦਾਸ਼ਤ ਨਹੀਂ ਕਰਦੇ। ਸੋ ਇਸ ਕਰਕੇ ਉਹ ਸਿੰਘ ਰੋਕਦੇ ਨੇ ਤੇ ਆਪਾਂ ਇਹ ਕੰਮ ਹੋਣ ਨਾ ਦਈਏ, ਆਪਾਂ ਉਸ ਹੁਕਮ ਤੇ ਪਹਿਰਾ ਦਈਏ ਜੋ ਸਾਨੂੰ ਗੁਰੂ ਸਾਹਿਬ ਨੇ ਸਿਖਾਇਆ।
ਕਿਉਂਕਿ ਇਸ ਵਾਰ ਵੀ ਕਾਫੀ ਜਿਹੜੇ ਸਿੰਘ ਨੇ ਉਹਨਾਂ ਨੇ ਵਾਰਨਿੰਗ ਵੀ ਦਿੱਤੀ ਆ ਉਹਨਾਂ ਹੁੱਲੜਬਾਜ਼ਾਂ ਨੂੰ ਕਿ ਜਿਹੜਾ ਵੀ ਕੋਈ ਉੱਥੇ ਆ ਕੇ ਮਾਹੌਲ ਖਰਾਬ ਕਰਦਾ ਜਾਂ ਹੁੱਲੜਬਾਜ਼ੀ ਕਰਦਾ ਤੇ ਉਹਦੇ ਤੇ ਜਿਹੜੇ ਆ ਗੁਰੂ ਕੀ ਲਾਡਲੀ ਫੌਜ ਇੱਕ ਵੱਡਾ ਐਕਸ਼ਨ ਵੀ ਕਰਦੀ।
ਬੇਨਤੀ ਉਹ ਵੀ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਹੁੱਲੜਬਾਜ਼ ਨਾ ਕਹੀਏ, ਸਾਡਾ ਮਨ ਨਹੀਂ ਕਰਦਾ ਹੁੱਲੜਬਾਜ਼, ਕਿਉਂਕਿ ਹੁੱਲੜਬਾਜ਼ੀ ਨਾ ਕਰਨ, ਆਪੇ ਉਹਨਾਂ ਨੂੰ ਹੁੱਲੜਬਾਜ਼ ਕੋਈ ਨਾ ਕਵੇ, ਆਪਣਾ ਆਪਣੇ ਆਪਣੇ ਬੱਚੇ ਕਹੀਏ ਉਹਨਾਂ ਨੂੰ। ਹੈ ਤਾਂ ਸਿੱਖਾਂ ਦੇ ਬੱਚੇ ਨੇ ਨਾ, ਭਟਕੇ ਹੋਏ ਨੇ, ਮਰਿਆਦਾ ਤੋਂ ਦੂਰ ਨੇ, ਗੁਰੂ ਸਿੱਖੀ ਤੋਂ ਦੂਰ ਨੇ, ਸਿਧਾਂਤਾਂ ਤੋਂ ਦੂਰ ਨੇ। ਉਹ ਆਪਣੇ ਉਹ ਬਣ ਕੇ ਜਾਣ ਜੋ ਰੂਪ ਮਹਾਰਾਜ ਸਾਨੂੰ ਬਖਸ਼ਿਆ। ਖਾਲਸਾ ਮੇਰੋ ਰੂਪ ਹੈ ਖਾਸ ਕਿਹਾ ਮਹਾਰਾਜ ਨੇ, ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੁਤ ਚਾਰ, ਚਾਰ ਮੁਏ ਤੋਂ ਕਿਆ ਭੈ ਜੀਵਤ ਕਈ ਹਜ਼ਾਰ। ਆਪਣੇ ਪੁੱਤ ਕਿਹਾ ਮਹਾਰਾਜ ਨੇ, ਸਾਹਿਬਜ਼ਾਦਿਆਂ ਦਾ ਰੂਪ ਸਾਨੂੰ ਦਿੱਤਾ ਵਾ, ਅਸੀਂ ਸਾਹਿਬਜ਼ਾਦੇ ਬਣ ਕੇ ਜਾਈਏ ਉੱਥੇ। ਉੱਥੇ ਅਸੀਂ ਇਹ ਨਾ ਪਾਈਏ ਵੀ ਆਪਣੇ ਮੂੰਹ ਸਿਰ ਮਨਾ ਕੇ ਜਾ ਕੇ ਉੱਥੇ ਨਸ਼ੇ ਕਰੀਏ ਜਾਂ ਉਹੋ ਜਿਹੇ ਗਲਤ ਕੰਮ ਕਰੀਏ, ਕੋਈ ਕਰਮ ਕਰੀਏ ਸਾਨੂੰ ਜਿਹੜਾ ਮਹਾਰਾਜ ਨੇ ਵਰਜਿਆ ਹੋਇਆ। ਸੋ ਇਸ ਕਰਕੇ ਤਾਂ ਸਾਨੂੰ ਆਪ ਸੋਚਣਾ ਚਾਹੀਦਾ ਵਾ, ਖਾਸ ਕਰਕੇ ਨੌਜਵਾਨਾਂ ਨੂੰ ਇਤਿਹਾਸ ਪੜ੍ਹਨਾ ਚਾਹੀਦਾ ਆਪਣਾ ਜੀ।
ਇੱਕ ਗੁਰੂ ਕੀ ਲਾਡਲੀ ਫੌਜ ਦੇ ਵਿੱਚ ਇੱਕ ਗੁਰੂ ਦੇ ਸਿੰਘ ਵਾਸਤੇ ਕਿੰਨਾ ਕੁ ਵੱਡਾ ਦਿਨ ਹੁੰਦਾ ਹੋਲੇ ਮਹੱਲੇ ਦਾ?
ਬਹੁਤ ਵੱਡਾ ਦਿਨ ਹੁੰਦਾ ਜੀ, ਬੜਾ ਉਤਸ਼ਾਹ ਹੁੰਦਾ ਵਾ। ਸਭ ਤੋਂ ਵੱਡੀ ਗੱਲ ਹੁੰਦੀ ਹੈ ਵੀ ਖਾਲਸਾ ਪੰਥ ਇਕੱਠਾ ਹੁੰਦਾ, ਗੈਦਰਿੰਗ ਹੁੰਦੀ ਹੈ ਜਿਵੇਂ ਆਪਾਂ ਕਹਿੰਦੇ ਆ। ਉੱਥੇ ਆਪਾਂ ਬਚਨ ਬਿਲਾਸ ਹੁੰਦੇ ਨੇ, ਸਿੰਘ ਆਪਣੇ ਜਲ ਪਾਣੀ ਛਕਦੇ ਨੇ, ਪ੍ਰੇਮ ਪਿਆਰ ਨਾਲ ਰਹਿੰਦੇ ਨੇ, ਮਿਲਦੇ ਨੇ। ਮਹੱਲਾ ਤਾਂ ਹੀ ਮਨਾਇਆ ਜਾਂਦਾ ਸੀ ਉਦੋਂ ਵੀ, ਵੀ ਸਿੱਖ ਇਕੱਠੇ ਹੁੰਦੇ ਸੀ, ਇਕੱਠੇ ਹੋ ਕੇ ਜਿੱਥੇ ਸ਼ਸਤਰ ਵਿਦਿਆ ਕਰਦੇ ਸੀਗੇ ਉੱਥੇ ਮੁਹੱਲਾ ਮਨਾਉਂਦੇ ਸੀਗੇ, ਜਲ ਪਾਣੀ ਛਕਦੇ ਸੀ, ਆਪਸੀ ਇਤਿਹਾਸ ਦਾ ਸਾਂਝਾ ਹੁੰਦਾ ਸੀਗਾ, Gurbani ਦੀਆਂ ਗੱਲਾਂ ਹੁੰਦੀਆਂ ਸੀਗੀਆਂ, ਉੱਥੇ ਬਹਿ ਕੇ ਗੁਰੂ ਦੀ ਗੱਲ ਹੁੰਦੀ ਹੁੰਦੀ ਸੀਗੀ। ਅੱਜ ਵੀ ਇਦਾਂ ਹੀ ਹੁੰਦਾ, ਤੇ ਕਥਾ ਕਹਾਣੀਆਂ ਹੁੰਦੀਆਂ ਨੇ, ਸਮਾਗਮ ਹੁੰਦੇ ਨੇ, ਆਪਾਂ ਦੇਖਦੇ ਹਾਂ ਬੜੀ ਚੜ੍ਹਦੀ ਕਲਾ ਨਾਲ ਖਾਲਸਾ ਪੰਥ ਉੱਥੇ ਜਿਹੜਾ ਵਾ ਉਹ ਦਰਸਾਉਂਦਾ ਵਾ ਆਪਣਾ ਵਿਲੱਖਣ ਰੂਪ। ਸੋ ਅੱਜ ਵੀ ਹੋਊਗਾ, ਗਾਂਹ ਭਵਿੱਖ 'ਚ ਵੀ ਇਦਾਂ ਹੀ ਹੋਣਾ ਵਾ। ਬਸ ਜਿਹੜੇ ਸਾਡੇ ਬੱਚੇ ਭਟਕੇ ਹੋਏ ਨੇ ਉਹਨਾਂ ਨੂੰ ਸੇਧ ਲੈਣ ਦੀ ਲੋੜ ਹੈ ਵੀ ਸਾਲ ਬਾਅਦ ਅਸੀਂ ਇੱਕ ਮੇਲਾ ਵੇਖਣ ਨਾ ਜਾਈਏ, ਸਾਨੂੰ ਮਜ਼ਾ ਤਾਂ ਆਉਂਦਾ ਵੀ ਸਾਲ ਬਾਅਦ ਸਾਡਾ ਜੀਵਨ ਬਦਲਿਆ ਹੋਵੇ। ਅਸੀਂ ਉੱਥੇ ਅਗਲੀ ਵਾਰ ਜਾਈਏ ਜੇ ਅਸੀਂ ਕੇਸ ਕਟਾਏ ਹੋਏ ਨੇ, ਸਾਡੇ ਕੇਸ ਰੱਖੇ ਹੋਣ, ਅੰਮ੍ਰਿਤ ਨਹੀਂ ਛਕਿਆ ਤਾਂ ਅੰਮ੍ਰਿਤ ਛਕਿਆ ਹੋਵੇ, ਫਿਰ ਗੱਲ ਬਣਦੀ ਹੈ।
ਜਿਹੜੀ ਸੰਗਤ ਦੇਖ ਰਹੀ ਆ, ਜਿਹੜੀ ਵੀ ਸੰਗਤ ਦੇਖ ਰਹੀ, ਜਿਹੜੀ ਉੱਥੇ ਜਾਣਾ ਵੀ ਚਾਹੁੰਦੀ ਆ ਜਾਂ ਹੋ ਕੇ ਵੀ ਆਈ ਆ, ਦਰਸ਼ਨ ਦੀਦਾਰੇ ਕਰਕੇ ਆਈ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਈ ਇਹੀ ਬੇਨਤੀ ਹੈ ਵੀ ਉੱਥੇ ਅਸੀਂ ਭੀੜ ਨਾ ਬਣ ਕੇ ਜਾਈਏ, ਇਹ ਤਮਾਸ਼ਬੀਨ ਬਣ ਕੇ ਨਾ ਜਾਈਏ, ਤਮਾਸ਼ਾ ਕਰਨ ਨਾ ਜਾਈਏ, ਉੱਥੇ ਹੁੱਲੜਬਾਜ਼ੀ ਨਾ ਕਰਨ ਜਾਈਏ। ਇੱਥੇ ਤੁਰਨ ਤੋਂ ਪਹਿਲਾਂ ਅਰਦਾਸ ਕਰੀਏ ਕਿ ਮਹਾਰਾਜ ਅਸੀਂ ਤੇਰੇ ਚਰਨਾਂ 'ਚ ਆ ਰਹੇ ਹਾਂ, ਅਨੰਦਪੁਰ ਸਾਹਿਬ ਘਰੇ ਆ ਰਹੇ ਹਾਂ ਤੇ ਸਾਨੂੰ ਆਪਣੇ ਘਰ ਵਾਪਸੀ ਕਰਵਾ। ਜਿਹੜੇ ਬੱਚਿਆਂ ਦੇ ਕੇਸ ਕੱਟੇ ਹੋਏ ਨੇ ਉਹ ਅਰਦਾਸ ਕਰਨ ਕਿ ਸਾਨੂੰ ਸਿੱਖੀ ਦਾਨ ਬਖਸ਼। ਆਪਾਂ ਨਿੱਤ ਅਰਦਾਸ ਕਰਦੇ ਹਾਂ, ਮਹਾਰਾਜ ਕੋਲ ਸਿੱਖੀ ਦਾਨ ਬਖਸ਼ਦੇ ਹਾਂ, ਸਬਰ ਮੰਗਦੇ ਹਾਂ ਨਾ, ਨਾਮਦਾਨ ਮੰਗਦੇ ਹਾਂ, ਖਾਲਸਾ ਪੰਥ ਦੀ ਚੜ੍ਹਦੀ ਕਲਾ ਮੰਗਦੇ ਹਾਂ। ਤੇ ਜੇ ਅਸੀਂ ਗੁਰੂ ਵਾਲੇ ਬਣਾਂਗੇ, ਗੁਰੂ ਦੀ ਗੱਲ ਨੂੰ ਸਮਝਾਂਗੇ, ਸੁਣਾਂਗੇ, ਅਸਰ ਕਰਾਂਗੇ, ਤਾਂ ਹੀ ਗੱਲ ਬਣਨੀ ਹੈ ਨਾ। ਖੁਆਰ ਹੋ ਰਹੇ ਨੇ ਤੇ ਆਪਾਂ ਦੇਖਦੇ ਹਾਂ ਕਿੰਨੀ ਖੁਆਰੀ ਹੋ ਰਹੀ ਹੈ ਆਪਾਂ ਨੂੰ ਚਾਰੇ ਪਾਸਿਓਂ, ਕੀ ਹਾਲਾਤ ਬਣ ਰਹੇ ਨੇ ਆਪਣੇ, ਉਹ ਤਾਂ ਹੀ ਬਣ ਰਹੇ ਸੀ ਗੁਰੂ ਦੇ ਹੁਕਮ ਤੋਂ ਮੁਨਕਰ ਆ। ਸੋ ਗੁਰੂ ਸਾਹਿਬ ਦਾ ਸਾਨੂੰ ਹੁਕਮ ਆ ਕਿ ਅਸੀਂ ਹਰ ਸਿੱਖ ਨੇ ਜਿਹੜਾ ਉਹ ਕੇਸਾਧਾਰੀ ਹੋਣਾ, ਅੰਮ੍ਰਿਤ ਛਕਣਾ, ਬਾਣੇ ਵਾਲਾ ਬਾਣਾ ਪਾਉਣਾ, ਗੁਰੂ ਵਾਲੇ ਬਣਨਾ। ਸੋ ਇਹੀ ਬੇਨਤੀ ਹੈ ਵੀ ਜਿੰਨੀ ਵੀ ਸੰਗਤ ਜਾਂਦੀ ਹੈ, ਸਾਡੇ ਭੈਣ ਭਰਾ ਬੱਚੇ ਜਾਂਦੇ ਹੋ ਆਪ ਜੀ, ਜਿਨ੍ਹਾਂ ਨੇ ਅਜੇ ਤੱਕ ਅੰਮ੍ਰਿਤ ਨਹੀਂ ਛਕਿਆ, ਜਿਨ੍ਹਾਂ ਨੇ ਬਾਣਾ ਨਹੀਂ ਪਾਇਆ, ਉਹ ਜ਼ਰੂਰ ਬਾਣਾ ਪਾਓ, ਅੰਮ੍ਰਿਤ ਛਕੋ ਤੇ ਗੁਰੂ ਵਾਲੇ ਬਣੋ ਤੇ ਬਾਣੀ ਪੜੋ ਜੀ, ਨਾਮ ਜਪੋ ਵੱਧ ਤੋਂ ਵੱਧ। ਹਾਂ ਬਿਲਕੁਲ ਜੀ, ਖਾਲਸਾ ਪੰਥ ਹਮੇਸ਼ਾ ਚੜ੍ਹਦੀ ਕਲਾ ਦੀ ਗੱਲ ਕਰਦਾ, ਖੁਸ਼ੀਆਂ ਦੇ ਜੈਕਾਰੇ ਗਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਸਨ paramjitsinghakali ਜੀ, ਤਾਂ ਉਹਨਾਂ ਵੱਲੋਂ ਜਿਹੜਾ ਹੋਲੇ ਮਹੱਲੇ ਨੂੰ ਲੈ ਕੇ ਕੱਲਾ ਕੱਲਾ ਇਤਿਹਾਸ ਜੋ ਤੁਹਾਡੇ ਨਾਲ ਸਾਂਝਾ ਕੀਤਾ, ਤਾਂ ਇੱਕ ਸੰਗਤਾਂ ਨੂੰ ਅਪੀਲ ਵੀ ਕੀਤੀ ਹੈ ਕਿ ਜਿਹੜੀ ਸੰਗਤ ਜੋ ਉੱਥੇ ਜਾਂਦੀ ਹੈ ਦਰਸ਼ਨ ਦੀਦਾਰੇ ਕਰਨ ਵਾਸਤੇ, ਉਹ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਕਰੇ, ਇਤਿਹਾਸ ਦੇ ਨਾਲ ਜੁੜੇ, ਪੰਥ ਦੇ ਨਾਲ ਜੁੜੇ ਤੇ ਚੜ੍ਹਦੀ ਕਲਾ ਰਵੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਲਕਸ਼ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।